ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ Mehar Boutique 'ਚ ਬਹੁਤ ਸੋਹਣੇ ਸੋਹਣੇ ਕੁਝ ਸੂਟ ਲੈ ਕੇ ਆਏ ਹਾਂ ਜੀ। ਜਿੱਦਾਂ ਕਿ ਹੁਣ ਗਰਮੀ ਦੀ ਲੀਲਨ ਦਾ ਮਤਲਬ ਟ੍ਰੈਂਡ ਹੈ, ਬਹੁਤ ਸੋਹਣਾ ਸੂਟ ਹੈ। ਹਰ ਇੱਕ ਸੂਟ ਆਪਣੀ ਇੱਕ ਕੀਮਤ ਮਤਲਬ ਦੱਸਦਾ ਹੈ। ਤੇ ਹੁਣ ਸਾਡੇ ਕੋਲ ਹੈਗੇ ਆ, ਦੇਖੋ, ਪਿਓਰ ਕਾਟਨ ਹੈ ਜੀ, ਲਿਲਨ ਕੋਟਨ, ਬਹੁਤ ਸੌਫਟ ਕਾਟਨ ਹੈ। ਪਿੱਛੇ ਪਿੱਛੇ ਇਹ ਸੂਟ ਹੈ ਜੀ, ਸਿੰਗਲ ਟਾਂਕੇ ਦਾ ਇਹਦੇ ਤੇ ਕੰਮ ਹੋਇਆ ਵਾ, ਮਸ਼ੀਨੀ ਵਰਕ। ਤੇ ਇਸ ਦੇ ਨਾਲ ਪਿਓਰ ਦੁਪੱਟਾ ਹੈ, ਪਿਓਰ ਕਾਟਨ ਦਾ। ਥੋੜਾ ਦੁਪੱਟਾ ਜੋ ਹੈ ਆਰਕੰਡੀ ਔਰ ਕੋਟੇ ਦੇ ਮਿਕਸ ਦੇ ਨਾਲ ਹੀ ਰੈਡੀ ਹੋਇਆ ਵਾ। ਇਹ ਦੇਖੋ ਜੀ, ਬਹੁਤ ਪਿਆਰਾ ਪੀਸ ਬਣਿਆ ਹੋਇਆ ਹੈ। ਆ ਤੁਸੀਂ ਦੇਖ ਸਕਦੇ ਹੋ, ਜੋ ਦੁਪੱਟਾ ਹੈ ਉਹ ਫੋਰ ਸਾਈਡ ਵਰਕ ਹੈ ਜੀ, ਔਰ ਵਰਕ ਦੇ ਨਾਲ ਹੀ ਜੋ ਇਸ ਦੇ ਬੇਸ 'ਚ ਆ ਕਰੀਮ ਕਲਰ ਦੀ ਲਾਈਨ ਬਣੀ ਹੋਈ ਆ, ਉਸ ਕਲਰ ਦੀ ਹੀ ਇਹਨੂੰ ਲੈਸ਼ ਲੱਗੀ ਹੋਈ ਹੈ। ਤੇ ਨੈਕਸਟ ਆਪਾਂ ਕੋਲ ਦੂਜਾ ਕਲਰ ਹੈਗਾ ਹੈ ਗਾਜਰੀ ਕਲਰ, ਤੇ ਗਾਜਰੀ ਕਲਰ ਦਾ ਵੀ ਆਹੀ ਸੇਮ ਡਿਜ਼ਾਈਨ ਹੈ। ਸਿੰਗਲ ਟਾਂਕੇ ਦੇ ਨਾਲ ਕੰਮ ਹੋਇਆ ਹੈ ਤੇ ਦੁਪੱਟਾ ਫੋਰ ਸਾਈਡ ਹੈ। ਇਹ ਸੈੱਟ ਜਿਵੇਂ ਆਇਆ ਹੈ, ਇਹ ਬਹੁਤ ਸੋਹਣਾ ਸੈੱਟ ਹੈ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਔਰ ਸੂਟ ਦੀ ਜੋ ਕੋਸਟ ਹੈ ਉਹ ਵੀ ਬਿਲਕੁਲ ਰੀਜ਼ਨੇਬਲ ਰੇਟ ਹੈ, ਜ਼ਿਆਦਾ ਮਹਿੰਗਾ ਨਹੀਂ ਹੈਗਾ। ਇਹ ਲੈਵੈਂਡਰ ਕਲਰ ਹੈ ਜੋ, ਇਸ ਦਾ ਵੀ ਦੁਪੱਟਾ ਨਾਲ ਹੀ ਹੈ ਤੇ ਫੋਰ ਸਾਈਡ ਲੈਸ਼ ਦੇ ਨਾਲ ਇਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ।
ਇੱਕ ਆ ਗਿਆ ਜੀ ਸੀ ਗ੍ਰੀਨ ਕਲਰ। ਕਲਰ ਚਾਰੋਂ ਬਹੁਤ ਸੋਹਣੇ ਹੈ ਗਰਮੀ ਨੂੰ ਲੈ ਕੇ, ਜੋ ਕਲਰ ਮਤਲਬ ਫਾਈਨ ਇਹਨਾਂ ਦਿਨਾਂ 'ਚ ਚੱਲਦੇ ਆ, ਇਹ ਉਹ ਕਲਰ ਹੈ ਜੀ। ਹਰ ਇੱਕ ਕਸਟਮਰ ਦੀ ਚੁਆਇਸ ਜੋ ਹੁੰਦੀ ਆ, ਉਹ ਇਹਨਾਂ ਕਲਰਾਂ ਦੀ ਹੀ ਹੁੰਦੀ ਹੈ। ਬਿਲਕੁਲ ਹਲਕੇ ਫੁਲਕੇ ਔਰ ਬਹੁਤ ਸੋਹਣੇ ਕਲਰ ਹੈ। ਇੱਕ ਵਾਰ ਮੈਂ ਜਿਉਂ ਜਿਉਂ ਇਕੱਠੇ ਕਰਦੀ ਜਾਊਂਗੀ, ਤੁਸੀਂ ਰਿਪੀਟ ਦੇਖ ਸਕਦੇ ਹੋ ਜੀ ਇਹੀ ਸੂਟ। ਜੋ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਉਹਦਾ ਸਕਰੀਨਸ਼ਾਟ ਮਾਰ ਕੇ ਮੈਨੂੰ ਮਤਲਬ ਭੇਜ ਸਕਦੇ ਹੋ ਤੇ ਉਹਦੇ ਬਾਰੇ ਜੋ ਵੀ ਤੁਸੀਂ ਡਿਟੇਲ 'ਚ ਪਤਾ ਕਰਨਾ ਹੈ, ਮੈਂ ਮਤਲਬ ਤੁਹਾਨੂੰ ਉਸ ਬਾਰੇ ਦੱਸ ਸਕਦੀ ਹਾਂ ਜੀ। ਤੇ ਜੇ ਕਿਸੇ ਨੂੰ ਇਹ ਆ ਵੀ ਸੂਟ ਕੋਰੀਅਰ ਕਰਾਉਣਾ ਹੋਵੇ ਤਾਂ ਸਾਡੇ ਕੋਲ ਇਹ ਫੈਸਿਲਿਟੀ ਵੀ ਅਵੇਲ ਹੈਗੀ ਹੈ ਜੀ। ਇਹ ਜੋ ਪੀਚ ਕਲਰ ਹੈ, ਇਹ ਵੀ ਬਹੁਤ ਸੋਹਣਾ ਕਲਰ ਹੈ। ਬਹੁਤ ਸੌਫਟ ਕੱਪੜਾ ਹੈ, ਬਹੁਤ ਸੌਫਟ, ਵਿਦਆਊਟ ਲਾਈਨਿੰਗ ਸਟਿਚ ਹੋਏਗਾ ਜੀ। ਔਰ ਜੋ ਇਸ ਤੇ ਸਿੰਗਲ ਟਾਂਕੇ ਦਾ ਕੰਮ ਬਣਿਆ ਹੋਇਆ ਹੈ, ਇਹ ਕੰਮ ਮਤਲਬ ਮੈਨੂੰ ਮੈਨੂੰ ਖੁਦ ਨੂੰ ਵੀ ਬਹੁਤ ਪਸੰਦ ਹੈ। ਇਸ ਤੋਂ ਬਾਅਦ ਆਪਾਂ ਕੋਲ ਹੈਗਾ ਜੀ ਲਿਲਨ ਕੋਟਨ ਦਾ ਬੇਸ ਜੋ ਹੈਗਾ ਕਰੀਮ ਕਲਰ ਹੈ ਸਾਰੇ ਸੂਟਾਂ ਦਾ, ਬਸ ਥੋੜੀ ਥੋੜੀ ਡਿਜ਼ਾਈਨਿੰਗ ਚੇਂਜ ਆਏਗੀ ਜੀ। ਪਿਓਰ ਲੀਲਨ ਹੈ, ਸਟੱਫ ਦੀ ਕੋਈ ਕੰਪਲੇਂਟ ਨਹੀਂ ਹੈਗੀ, ਇੱਕ ਨੰਬਰ ਪੀਸ ਹੈ ਜੀ। ਬਹੁਤ ਸੋਹਣਾ ਪੀਸ ਹੈ। ਜਿਵੇਂ ਕੁਛ ਲੇਡੀਜ਼ ਇਹੋ ਜਿਹੀਆਂ ਹੁੰਦੀਆਂ ਨੇ ਵੀ ਜਿਨ੍ਹਾਂ ਨੂੰ ਡੇਲੀ ਮਤਲਬ ਕਾਲਜ ਹੋ ਗਿਆ ਜਾਂ ਫਿਰ ਕੋਈ ਕਿਤੇ ਜੋਬ ਹੋ ਗਈ, ਕਿਤੇ ਆਫਿਸ ਜਾਣਾ ਜਾਂ ਸਕੂਲ ਜਾਣਾ, ਇਹ ਜੋ ਪੈਟਰਨ ਬਣਿਆ ਹੈ, ਇਹ ਇਸ ਟਾਈਪ 'ਚ ਹੈ ਵੀ ਕਿਸੇ ਪ੍ਰੋਫੈਸ਼ਨਲ ਦੇ ਮਤਲਬ ਤਰੀਕੇ ਦਾ ਸੂਟ ਹੈ, ਪਾਏ ਬਹੁਤ ਸੋਹਣੇ ਲੱਗਦੇ ਆ। ਤੇ ਐਵੇਂ ਹੀ ਅਸੀਂ ਕੱਲ੍ਹ ਇਹ ਸੂਟ ਸੇਮ ਸੇਲ ਕਰਿਆ ਤੇ ਉਹ ਜਨਾਨੀ ਦੀ ਮੈਨੂੰ ਵਰਡਿੰਗ ਯਾਦ ਆ ਗਈ। ਉਹ ਸੂਟ ਨੂੰ ਵੇਖ ਕੇ ਹੀ ਬੋਲੀ ਕਿ ਕਿੰਨਾ ਸੋਹਣਾ ਸੂਟ ਹੈ, ਜਿੱਦਾਂ ਕਿ ਬਹੁਤ ਪੜ੍ਹਿਆ ਲਿਖਿਆ ਬੰਦਾ ਪਾਵੇ।
ਆ ਦੇਖੋ ਜੀ, ਇਹ ਇਹਦਾ ਦੂਜਾ ਕਲਰ ਹੈ, ਇਹ ਵੀ ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਬਣੀ ਹੋਈ ਹੈ। ਸੂਟ ਵੀ ਸੋਹਣਾ ਹੈ ਤੇ ਸੂਟ ਦੇ ਨਾਲ ਜੋ ਇਹਨਾਂ ਦੇ ਦੁਪੱਟੇ ਹੈ ਤੇ ਉਹਨਾਂ ਦਾ ਕਲਰ ਚੁਆਇਸ ਹੈ, ਡਿਜ਼ਾਈਨਿੰਗ ਹੈ, ਇਹ ਬਹੁਤ ਸੋਹਣੀ ਹੈ। ਤੇ ਜੋ ਇਹ ਤੋਂ ਬਾਅਦ ਤੀਜਾ ਕਲਰ ਹੈ, ਇਹਦੇ ਚਾਰ ਪੀਸ ਸੀ, ਇੱਕ ਸੂਟ ਕੱਲ੍ਹ ਵਿਕ ਚੁੱਕਿਆ ਹੈ ਜੀ। ਪਿਓਰ ਲੀਲਨ ਹੈ ਤੇ ਗਰਮੀ ਗਰਮੀ ਜੇ ਕਹੇ ਕੋਈ ਵੀ ਗਰਮੀ ਲੱਗੂਗੀ ਪਾ ਕੇ, ਇਹਦੇ 'ਚ ਤਾਂ ਨੇੜੇ ਤੇੜੇ ਵੀ ਗਰਮੀ ਨਹੀਂ ਆਣੀ, ਇਹ ਬਹੁਤ ਠੰਡੀ ਹੁੰਦੀ ਹੈ ਜੀ। ਇਸ ਦੇ ਨਾਲ ਇਹ ਦੁਪੱਟਾ ਹੈ ਤੇ ਕਰੀਮ ਸਲਵਾਰ ਹੈ। ਚੁਆਇਸ ਤੁਹਾਡੀ ਹੋਏਗੀ ਕਿ ਤੁਸੀਂ ਸਲਵਾਰ ਪਲਾਜ਼ੋ ਬਣਵਾਉਣਾ ਚਾਹੁੰਦੇ ਹੋ ਜਾਂ ਫਿਰ ਪਾਕਿਸਤਾਨੀ ਸਲਵਾਰ ਬਣਵਾਉਣਾ ਚਾਹੁੰਦੇ ਹੋ ਜਾਂ ਸਿੰਪਲ ਸਟੇਟ ਸਲਵਾਰ ਮੰਗਦੇ ਹੋ। ਸੋ ਇੱਦਾਂ ਹੀ ਮਤਲਬ ਵਧੀਆ ਵਧੀਆ ਸੂਟ ਜਿਵੇਂ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਾਡੀ ਵੀਡੀਓ ਨੂੰ ਮਿਸ ਨਾ ਕਰਿਆ ਕਰੋ। ਸਾਡੀ ਵੀਡੀਓ 'ਚ ਕੀ ਹੈ, ਸ਼ੁਰੂ 'ਚ ਕੁਛ ਦਿਖਾਉਂਦੇ ਆ ਤੇ ਲਾਸਟ 'ਚ ਕੁਛ ਹੁੰਦਾ ਹੈ ਕਿ ਕਈ ਸੂਟ ਬਹੁਤ ਸੋਹਣੇ ਹੁੰਦੇ ਆ ਕਿ ਤੁਹਾਡੀ ਪਸੰਦ ਲਾਸਟ ਵਿੱਚ ਆਣੀ ਹੋਵੇ, ਹਰ ਤੁਸੀਂ ਪਹਿਲੇ ਹੀ ਵੀਡੀਓ ਸਕਿਪ ਕਰ ਦਿਓ। ਸੋ ਇੱਦਾਂ ਹੀ ਵਧੀਆ ਵਧੀਆ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਜੀ ਤੇ ਲਾਈਕ ਕਰਨਾ ਨਾ ਭੁੱਲੋ। Okay, thank you.